ਮੈਂ ਪੁੱਛੀ।
ਅਗਮ ਕਿਹਨਾਂ ਆਉਣਾ ਅੱਜ?
ਅੱਜ ਕਿਹਨੇ ਆਉਣਾ ਪਤਾ?
ਫੂਜੀ ਫੂਜੀ ਰਣਵੀਰ ਸੁਖੀ।
ਐ ਤੂੰ ਐਕਸਾਈਟਮੈਂਟ ਆ?
ਹਾਂ।
ਐ ਮੇਰੇ ਤੁਹਾਡਾ ਜੀਐਸ ਘੁੰਮਣ ਵਲੌਗ ਵਿੱਚ ਸਵਾਗਤ ਹੈ। ਉਮੀਦ ਕਰਦਾ ਕਿ ਤੁਸੀਂ ਆਪੋ ਆਪਣੀ ਜ਼ਿੰਦਗੀ ਖੁਸ਼ ਹੋਵੋਗੇ, ਮੌਜਾਂ ਮਾਣਦੇ ਹੋਵੋਗੇ ਤੇ ਤੰਦਰੁਸਤ ਹੋਵੋਗੇ। ਸੋ ਅੱਜ ਆਪਣੇ ਆ ਰਹੇ ਨੇ ਨਿਊ ਸਾਊਥ ਵੇਲ ਤੋਂ ਭੈਣ ਹੁਣੀ। ਸੋ ਭੈਣ ਭਾਜੀ ਨਿਆਣੇ। ਸੋ ਅਗਮ ਵੀ ਬਹੁਤ ਐਕਸਾਈਟਮੈਂਟ ਹੈ ਮਿਲਣ ਲਈ ਉਹਨਾਂ ਨੂੰ। ਦੇਖਦੇ ਹਾਂ ਕਦੋਂ ਆਉਂਦੇ ਆ, ਵੇਟਿੰਗ ਦੇ ਵਿੱਚ ਬਣੇ ਰਹੋ ਨਾਲ ਸਾਡੇ। ਸਾਢੇ ਦਸ ਦਾ ਟਾਈਮ ਹੋ ਗਿਆ, ਆ ਗਏ ਭੈਣ ਹੁਣੀ। ਰਾਤ ਦਾ ਟਾਈਮ ਮਿਲਦੇ। ਉਹਦੇ ਆ ਗਏ। ਚੱਲ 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 ਪਾ ਚੱਲ ਚੱਲ।
ਉਹਦੇ ਡੈਡਾ ਚੱਲਿਆ ਤਾਂ ਉਹਦੇ ਡੈਡਾ ਚੱਲਿਆ।
ਚਲੋ। ਸਤਿ ਸ੍ਰੀ ਅਕਾਲ। ਕਿੱਦਾਂ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੈਣ।
ਟਾਈਮ ਲੱਗ ਗਿਆ ਬਹੁਤ ਲੇਟ ਹੋ।
A new game take them.
ਮੈਂ ਕਿਹਾ ਸਾਹਿਬ ਜੀ ਪਾਣੀ ਕਿੱਥੇ ਰਹਿ ਗਏ?
ਆਗਮ ਜਾਂ ਥੋੜਾ ਲੇਟ ਹੋ ਕੇ ਇਹਨੂੰ ਬੁਲਾਵੋ, ਇਹਨੇ ਫੇਰ ਕਹਿਣਾ ਕਹਿਣਾ ਲੈ ਇਹ ਤਾਂ ਸਾਰੀ ਸਾਰਾ ਹੀ ਸਾਰਾ
ਪੰਜਾਬੀ ਬੋਲਣਾ।
ਹਾਂ।
ਪਹਿਲਾਂ ਨਹੀਂ ਬੋਲਦਾ ਹੁੰਦਾ ਸੀ।
ਇੰਡੀਆ ਠੰਡ ਪੈਂਦੀ ਹੁਣ ਪੂਰੀ।
ਇਹ ਕਹਿਣਾ
ਸਾਨੂੰ ਜੇ ਅਸੀਂ ਕੋਈ ਗੱਲ ਕਰਦੇ ਹਾਂ, ਇਹ ਜ਼ਰੂਰੀ ਕਰਨੀ ਸੀ, ਇਹ ਜ਼ਰੂਰੀ ਕਹਿਣਾ ਸੀ।
ਨਹੀਂ, ਮੈਂ ਆਪ ਜੇ ਕੋਈ ਗੱਲ ਇਹ ਜ਼ਰੂਰੀ ਦੱਸਣਾ ਸੀ, ਇਹ ਜ਼ਰੂਰੀ ਕਰਨੀ ਸੀ। ਆਹੋ, ਇਹ ਜ਼ਰੂਰੀ ਦੱਸਣੀ, ਸਾਰਾ ਹੀ ਪਤਾ ਵਾ।
Even big one.
ਜਿੱਦਾਂ ਅੱਜ
Yes!
ਸਾਡੇ ਵੀ ਅਸੀਂ ਜਦੋਂ ਤੁਰੇ ਆ ਉੱਥੋਂ ਉਰੇ ਆ ਗਏ ਅੱਸੀ ਕਿਲੋਮੀਟਰ ਦੇ ਮੂਹਰੇ ਮੀਂਹ ਪਿਆ ਇੱਧਰ।
Daddy,
ਚੰਗੀ ਸੜਕ ਗਿੱਲੀ ਹੋਈ ਹੋਈ ਉਹ ਤਾਂ ਸਾਡੇ ਲੱਗ ਗਿਆ।
Yeah, we go on it.
ਬਾਹਰ ਬਾਹਰ ਨਾਲ ਰੋਟੀ ਦਾ ਵਧੀਆ ਉੱਥੇ ਨਹੀਂ ਕਹੀਏ। ਮੈਂ ਤਾਂ ਇਹਨਾਂ ਅੱਗੇ ਹੱਸ ਮੈਂ ਕਹਿੰਦੇ ਕਿ ਘਰ ਦੇ ਮੈਂ ਤਾਂ ਜਦ ਜਾਂਦੇ, ਮੈਂ ਤਾਂ ਆਪਣੇ ਦੋ ਪਰੌਂਠੇ ਨਾਲ ਲੈ ਗਿਆ ਕਰਦੀ।
ਅੱਗੇ ਤੇ ਕਹਿ ਦਿੰਦੇ ਸੀ
ਇਹ ਤਾਂ ਤੁਹਾਡੇ ਕਹਿਣੇ ਅਸੀਂ ਪਰੌਂਠੇ ਵੀ ਲਏ ਕਰੇਲਿਆਂ ਨਾਲ। ਅੱਛਾ, ਰਾਹ 'ਚ ਆਈ ਰਹਿ ਗਏ, ਪਰੌਂਠੇ ਬਣਾ ਲੈ। ਆਹੋ, ਮੈਂ ਅੱਗੇ ਹੱਸਦੀ, ਮੈਂ ਕਿਹਾ ਉਦੋਂ ਨੂੰ ਇਹਨਾਂ ਨੂੰ ਪਰੌਂਠੇ ਬਣਾ ਲੈਣੇ ਆ, ਜੇ ਨਾ ਹੋਊਗਾ ਤਾਂ ਅਚਾਰ ਰੱਖ ਦੇਣਾ। ਕਹਿੰਦਾ ਉੱਥੇ ਚਾਹ ਬਣਵਾ ਕੇ ਚਾਰ ਨਾਲ ਚਾਹ ਨਾਲ ਪਰੌਂਠੇ ਖਾ ਲੈਣਾ ਆਮ।
ਮੰਮੀ ਨੇ ਗਲਾ।
ਨਿਆਣੇ ਖਾ ਲੈਣੀ ਆ।
ਨਿਆਣੇ ਵਿਚਾਰੇ ਅਗਲੇ ਕਹਿੰਦੇ ਅਸੀਂ ਤਾਂ ਬਾਹਰ ਨਿਕਲਦੇ ਹਾਂ ਨਾ, ਬਾਹਰ ਖਾਣਾ ਹੈ।
ਨਿਆਣੇ ਕਿਤੇ ਘਰ ਰੋਟੀ ਖਾਂਦੇ ਉਦਾਂ ਇਹ।
ਸਹੀ ਗੱਲ ਹੈ।
ਇਹਨਾਂ ਦਾ ਬਾ ਬਾਹਰ ਦਾ ਹੁੰਦਾ ਮਤਲਬ ਨਿਆਣਿਆਂ ਨੂੰ।
ਆਹੋ।
ਆਹ ਜਦੋਂ ਸਿਟੀ ਜਾਂਦਾ ਉਦੋਂ ਨਿਊ ਇਅਰ ਤੇ ਵੀ ਗਿਆ ਪਹਿਲਾਂ, ਜਦੋਂ ਗਿਆ ਉਹ।
ਜੇ ਮੰਮੀ ਜ਼ਿਆਦਾ ਇੱਦਾਂ ਲੱਗੇ ਕਰਨ ਅਗਰ ਤਾਂ ਮਰ ਕੇ ਗਏ ਤੇ ਇਹਨੇ ਕਦ ਜਾਣਾ ਇੰਡੀਆ, ਮੇਰੇ ਨਿਆਣੇ ਨਹੀਂ ਜਾਣਾ।
ਅੱਜ ਵੀ ਦੁਪਹਿਰੇ ਕਹਿੰਦਾ, ਖੇਡਦਾ ਖੇਡਦਾ ਕਹਿੰਦਾ, ਬੀਬੀ ਤੂੰ ਇੰਡੀਆ ਕਦੋਂ ਜਾਣਾ?
ਮੈਂ ਕਿਹਾ ਮੈਂ ਨਹੀਂ ਖੇਡਣਾ, ਜਾ ਹੁਣ ਬਹੁਤ ਚਿਰ ਹੋ ਗਿਆ। ਕਹਿੰਦਾ ਮੈਂ ਇੰਡੀਆ ਕਦ ਜਾਣਾ? ਕਹਿੰਦਾ ਸੀ, ਮੈਂ ਕਿਹਾ ਜਿੱਥੇ ਕਹਿੰਦੇ ਨੇ ਬਾਬਾ ਚੰਗਾ ਹੈ।
ਕਹਿੰਦੇ ਹੁਣ ਬੀਬੀ ਰੋਟੀ ਖਾਈ
ਬਾਬੇ ਨੇ ਚੰਗੀ
ਪਰੌਂਠੇ ਪਰੌਂਠੇ ਪਰੌਂਠੇ।
ਬਾਬੇ ਨੇ ਖੇਡਣਾ ਨਹੀਂ।
ਨਾ, ਸਿਟੀ ਜਦੋਂ ਵੀ ਜਾਂਦਾ ਹੈ, ਪਹਿਲਾਂ ਹੰਗਰੀ ਚੱਕ ਲੈਣਾ ਕਹਿੰਦਾ। ਨਿਊ ਇਅਰ ਤੇ ਗਿਆ, ਮੈਂ ਕਿਹਾ ਪਹਿਲਾਂ, ਕਹਿੰਦਾ ਹੁਣ ਇਹਦੇ ਨਹੀਂ, ਜਦੋਂ ਪਹਿਲਾਂ ਇੱਕ ਵਾਰ ਗਏ ਉਹ ਫਾਇਰ ਹਾਂ।
ਸਾਰੇ ਏਦਾਂ ਹੀ ਕਰਦੇ ਆ। ਆ ਸਾਡੇ ਵਾਲੇ ਤੋਂ ਉਹਨਾਂ ਨੂੰ ਕੰਮ ਕਰੇ ਮੋਰੇ ਕਹਿੰਦੇ ਸ਼ਟਰ ਕਦੋਂ ਆਉਣਾ।
ਕੱਲ ਕਹਿੰਦਾ ਦੁਪਹਿਰ ਦਾ ਹੀ ਕਰਦਾ ਸੀ, ਮੈਂ ਬਾਬੇ ਨੂੰ ਫੋਨ ਲਾਵਾਂ, ਮੈਂ ਫੋਨ ਲਾਉਣਾ ਬਾਬੇ ਨੂੰ, ਬਾਬੇ ਦੀ ਸ਼ਿਕਾਇਤ ਕਰਨੀ ਬੀਬੀ ਦੀ ਕਹਿੰਦਾ।
ਅੱਛਾ।
ਲਾ ਲੈਂਦਾ ਆਪ ਹੀ ਫੋਨ ਤਾਂ।
ਸਿੱਧੀ ਗੱਲ ਹੁੰਦਾ ਹਨਾ, ਜੇ ਕੋਈ ਗੱਲ ਜਵਾਬ ਗੱਲ ਕਹਿ ਦੇਣੀ ਤਾਂ ਜਵਾਬ ਦੇਣਾ, ਨਹੀਂ ਤਾਂ ਘੁੰਨੂ ਜਿਹਾ ਬਣਾ ਕੇ ਤੁਰਿਆ ਫਿਰਨਾ ਏਦਾਂ।
ਹੁਣ ਤਾਂ ਬਹੁਤ ਫਰਕ। ਨਹੀਂ ਤਾਂ ਨਹੀਂ।
ਲੈ ਹੁਣ ਤਾਂ ਗੱਲ ਕਰਨ ਨਹੀਂ ਦਿੰਦਾ ਕਿਸੇ ਨੂੰ ਵੀ।
ਨਹੀਂ, ਹੁਣ ਪੰਜਾਬੀ ਆ ਗਈ ਨਾ, ਉਹ ਤਾਂ ਪੰਜਾਬੀ ਆਉਣਾ ਨਿਆਣੇ ਥੋੜਾ ਜਿਹਾ ਹੋ ਜਾਂਦਾ ਫਰਕ ਪੈ ਜਾਂਦਾ।
ਨਾ
ਪੰਜਾਬੀ ਭੈਣ ਉਦਾਂ ਵੀ ਰੌਲਾ ਨਹੀਂ ਤਾਂ ਮੈਂ ਇੱਕ ਦੂਜੀ ਕਰ ਦੋ ਮੈਂ ਟੀ-ਸ਼ਰਟ ਦੀਆਂ।
ਮੈਂ ਵੀ ਏਦਾਂ ਕਹਿੰਦੀ, ਮੈਂ ਕਿਹਾ ਟੀ ਸ਼ਰਟ ਦੇ ਥੱਲੇ ਫੁੱਲ ਕਰਕੇ ਮੈਂ ਕਿਹਾ ਏਦਾਂ ਸਿਲਾਈ ਕਰ ਦੇਣੀ।
ਮੈਂ ਕਿਹਾ ਚੱਲ ਨਹੀਂ ਤਾਂ ਜੂਨ ਚ ਪਾਉਣੀਆਂ ਫੁੱਲ ਸਲੀਵ ਤਾਂ ਤੇ ਉੱਥੇ ਆਏ ਲੈ।
ਨਹੀਂ ਤਾਂ ਵਰਦੀਆਂ ਲੈਣ ਜੋਗੇ ਰਵੇ ਬੰਦਾ, ਵਰਦੀਆਂ ਲੈਣ ਜੋਗਾ ਰਵੇ ਨਿਆਣਿਆਂ ਦੀ ਹਨਾ।
ਉਹੀ ਤਾਂ ਹੈ।
ਮੈਂ ਕਿਹਾ ਥੱਲੇ ਮੈਂ ਸਿਲਾਈ ਕਰ ਦੇਣੀ
ਵਰਦੀ ਮੈਂ ਤੇ ਹੁਣ ਇਦਾਂ ਹੀ ਆ, ਹੁਣ ਦਸ ਦਸ ਨੰਬਰ ਦੀਆਂ ਬਨੈਣਾਂ ਆਈਆਂ।
ਆਹੋ, ਆ ਹੁਣ ਵੱਡੇ ਸਕੂਲੇ ਗਿਆ ਵਾ ਇਹ ਦੂਜਾ ਰਣਵੀਰ
ਗਵਰਨਮੈਂਟ ਵੱਲੋਂ ਚਾਰ ਸੌ ਡਾਲਰ ਮਿਲਿਆ ਸੀ, ਲਾ ਜਾਂਦਾ।
ਉਹੀ ਤਾਂ ਹੈ।
ਆਹੋ, ਇੱਥੇ ਮਿਲਿਆ ਸੀਗਾ ਵਿਕਟੋਰੀਆ ਵਿੱਚ, ਚਾਰ ਸੌ ਚਾਰ ਸੌ ਡਾਲਰ ਮਿਲਿਆ ਸੀਗਾ।
ਆ ਚਾਰ ਸੌ ਡਾਲਰ ਮਿਲਿਆ ਸੀ, ਲਾ ਜਾਂਦਾ ਉੱਥੇ।
ਆਪਣੇ ਮਿਲਿਆ ਕੋਈ?
ਮੈਂ ਕਿਹਾ
ਅਹ ਨਹੀਂ, ਨਿਊ ਸਾਊਥ ਵੇਲਸ ਚ ਨਹੀਂ ਮੈਨੂੰ ਲੱਗਦਾ ਸੀਗਾ, ਆ ਵਿਕਟੋਰੀਆ ਚ ਮਿਲਿਆ ਸੀ।
ਸਾਡੇ ਤਾਂ ਇੱਥੇ ਮਿਲਿਆ
ਸਕੂਲ ਗਵਰਨਮੈਂਟ ਵਾਲਾ ਕਹਿ,
ਹੈ?
ਹੈ
ਸਕੂਲੇ ਗਵਰਨਮੈਂਟ ਵਾਲਾ,
ਨਹੀਂ, ਤੁਹਾਨੂੰ ਸਕੂਲ ਵਾਲਿਆਂ ਨੇ ਮਿਲਿਆ ਵਰਦੀਆਂ ਲਈ?
ਸਕੂਲ ਵੱਲੋਂ ਚਾਰ ਸੌ ਡਾਲਰ ਮਿਲਿਆ
ਸਕੂਲ ਵਾਲਾ ਆ।
ਅੱਛਾ ਅੱਛਾ।
ਤੇ ਉਹ ਵਰਦੀਆਂ ਤੇ ਲਾ ਜਾਂਦਾ। ਮੈਂ ਕਿਹਾ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿੰਨੇ ਲੈਣੇ?
ਨਹੀਂ ਨਹੀਂ ਆਪਣੇ ਨਹੀਂ ਮਿਲਿਆ।
ਕਹਿੰਦੇ ਅਜੇ ਇੰਨੇ ਪਏ ਆ। ਮੈਂ ਕਿਹਾ ਚੱਲ ਮੈਂ ਬੈਗ ਵੀ ਕਰਦੇ ਰਾਤ।
ਸਾਡੇ ਤਾਂ ਰਣਵੀਰ ਦੇ ਚੰਗੇ, ਦੂਜੇ ਆਪਣੇ ਆ ਫਰੈਜ਼ਨੋ ਚ।
ਹਾਂ,
ਨਹੀਂ, ਨੀਤੂ ਦੇ ਨਿਆਣੇ ਨੀਤੂ ਤੇ ਆ।
ਮੈਨੂੰ ਤਾਂ ਨੀਤੂ ਵਰਗੇ ਲੱਗਦੇ
ਨੀਤੂ ਤੇ ਆ ਛੋਟੀ ਤਾਂ ਮਿਹਨਤ ਨਹੀਂ ਲੱਗਦੀ ਪੰਜਾਹ ਰੁਪਏ ਦੀ ਤਾਂ ਉਹਦੀ ਸਾਰੀ।
ਹਾਂ।
ਮੁੰਡਾ ਵੀ ਐਨ ਉਹਦੇ ਵਰਗਾ ਹੀ ਆ।
ਨਹੀਂ, ਮੁੰਡਾ ਸੁਖਦੇਵ ਵਰਗਾ, ਸੁਖਦੇਵ ਇਦਾਂ ਦਾ ਸੀ।
ਹੈਂ? ਹੈਂ?
ਹਾਂਜੀ।
ਕੀ ਕਰਨ ਲੱਗਾ?
ਇਹ ਆ ਨੈਸਟ ਫਰਨੀਚਰ ਵਾਲਿਆਂ ਨੇ ਇੱਥੇ ਜਿਹੜੇ।
ਫੋਨ ਤੇ ਕੀ ਚਲਾਉਣ ਲੱਗਾ?
ਇਹ ਕਿੰਨੇ ਸੀਟਰ ਹੋ ਗਏ? ਤਿੰਨ ਤਿੰਨ
ਇਹ ਜਿਹੜਾ ਤਿੰਨ ਤਿੰਨ ਸੀਟਰ ਵਾ, ਉਹ ਵੀ ਰੱਖ ਲਾ ਕੇ ਚਾਰ ਚਾਰ ਸੀਟਰ ਵਰਗਾ ਹੀ ਆ, ਪੰਜ ਪੰਜ ਵਰਗਾ ਵੱਡਾ ਵਾ, ਚੌੜੀਆਂ ਬਹੁਤ ਸੀਟਾਂ।
ਵਧੀਆ ਸਗੋਂ ਖੁੱਲਾ ਡੁੱਲਾ ਹੁੰਦਾ, ਬਹਿ ਜਾਂਦਾ ਹਾਂ।
ਇੱਥੇ ਨਹੀਂ ਪਤਾ ਲੱਗਦਾ। ਇਹ ਹੋ ਗਏ ਆ।
ਤਿੰਨ ਤਿੰਨ ਛੇ ਤਿੰਨ ਨੌ, ਨਹੀਂ ਨਹੀਂ, ਤਿੰਨ ਤਿੰਨ ਛੇ। ਕਿੰਨੀਆਂ ਸੀਟਰ? ਗਿਆਰਾਂ ਗਿਆਰਾਂ ਸੀਟਰ।
Eight ਆ।
ਨਹੀਂ, ਦੋ ਦੋ ਸੀਟਰ ਤਾਂ ਦੋ ਆ।
ਕਿਹੜੀ?
ਆਪਣੀ।
Oh, one, two, three.
ਨਹੀਂ, ਤਿੰਨ ਸੀਟਰ ਉਹਦਾ ਵੈਸੇ ਜਿੱਦਾਂ।
ਨਹੀਂ, ਉਹਦਾ ਗਿਆਰਾਂ ਸੀਟਰ
ਖੁੱਲੇ ਉਹਦਾ ਆਪਣੇ ਹੈਗੇ ਤਿੰਨ ਛੇ ਤਿੰਨ ਨੌ ਤੇ ਦੋ ਆਹੋ ਗਿਆਰਾਂ।
ਗਿਆਰਾਂ ਸੀਟਰ।
ਉਹਦਾ ਗਿਆਰਾਂ, ਪਰ ਜਿੱਦਾਂ ਤਿੰਨ ਸੀਟਾਂ ਦੇ ਵਿੱਚ ਜਿਹੜੇ ਚਾਰ ਬੰਦੇ ਵੀ ਆਰਾਮ ਨਾਲ ਬਹਿੰਦੇ ਉਹਦੇ ਵਿੱਚ।
ਇਹ ਵੀ ਸੋਹਣਾ ਹੈ।
ਓਏ, ਦੁੱਧ ਪੀ ਲਾ ਹੁਣ, ਬਹਿ ਕੇ ਅੱਜ ਆ ਜਾ। ਅੱਛਾ, ਮੈਂ ਕੁੜੀ ਨਿੱਕੀ ਨਿੱਕੀ।
ਉਹ ਟੈਨਸ਼ਨ ਨਾ ਲੈ, ਪਹਿਲਾਂ ਹੁਣ ਇਕੱਠਾ ਪਾਉਣਾ ਤੇ।
ਤੇ ਸੱਟ ਲੱਗ ਮੈਂ ਉਹ ਕਹਿੰਦੀ ਉਹ ਛੋਟਾ ਆ, ਤੁਸੀਂ ਧਿਆਨ
ਨਾ ਤੂੰ ਉਹ ਕਰ ਉਹ। ਆਪਾਂ ਮੈਂ ਉਹਨਾਂ ਚਲਾ ਨਹੀਂ ਰੱਖਣਾ, ਉਹ ਸੁੱਕੀ ਕਰ ਦਵਾਂ, ਉਹਨੂੰ ਕੱਢ ਦਵਾਂ ਬਾਬਾ ਮੈਂ।
ਰਣਵੀਰ, ਇੱਧਰ ਉਹਦੀ ਵੀ ਮੰਮੀ ਬੈਠੀ ਆ।
ਉਹ ਪਤਾ ਕਿੰਨੀ ਵਾਰੀ ਉਹ ਪਤਾ ਕਿੰਨੀ ਵਾਰੀ ਉਹ ਤੁਹਾਨੂੰ ਚੇਤੇ ਕਰਦਾ ਆਹ ਰੋਜ਼ ਆਇਆ ਕੁੜੀ ਦਾ ਕਰਾਇਆ ਉਸ ਮੁੰਡੇ ਨੇ ਮੌਸਮ ਤੋਂ।
ਮੌਸਮ ਕਿਹਨਾਂ ਦੇ ਆ?
Where my pride, where my city at?
ਮੌਸਮ ਸਾਡੇ ਲੱਗੀ ਆ।
ਆਹੋ, ਮੌਸਮ ਇਹ ਭੂਆ ਦੇ ਤਿੰਨ ਕੁੜੀਆਂ ਉੱਥੇ।
ਅੱਛਾ।
ਮਮਾ।
ਹਾਂਜੀ, ਇੱਕ ਸਗਲੇ ਵਾਲੇ, ਦੋ ਮੌਸਮ।
ਤੇਰਾ ਤਾਂ ਮੈਂ ਠੰਡਾ ਰੱਖਿਆ ਉੱਤੇ।
ਆਹੋ।
ਤੂੰ ਠੰਡਾ ਕੀ ਦਵਾਂਗਾ ਪੀਣਾ ਨਾ ਮੈਂ ਦਿੰਦੀ।
ਸਿਆਣੀਆਂ ਆ ਉਹ ਤਾਂ ਸੀਗੀਆਂ, ਹੁਣ ਤਾਂ ਪੋਤੇ ਪੋਤੀਆਂ, ਇੱਕ ਟਾਈਮ ਅਮਰੀਕਾ
ਹੁਣ ਫੋਕਰ ਤੇ ਬਿੰਦਰ ਬਣਿਆ ਕਦੋਂ? ਬਿੰਦਰ ਕਿ- ਕਿਹੜੀ ਟੀਮ ਨਾਲ ਕਿਹੜੀ ਟੀਮ ਨਾਲ ਮੈਚ?
ਬਾਰਾਂ।
Like Wagga, Albury,
ਹਾਂ।
ਕਿੰਨੇ ਵਜੇ ਸੌਂਦੇ ਰੋਜ਼ ਤੁਸੀਂ?
ਆ ਮੁੰਡਾ ਆ ਅਮਰੀਕਾ ਦੇ ਵਿੱਚ।
Albury, uh, oh God, Forbes, Bathurst,
America ਦੇ ਵਿੱਚ ਆ। ਫੋਨ ਮੈਨੂੰ ਫੋਟੋ ਆਈਆਂ ਵੀ ਇਹਨੂੰ ਰੈਸਟ ਤੇ ਕੁੜੀ ਦੇਖ ਲਓ ਕੋਈ।
ਇੰਡੀਆ ਪੱਕਾ।
ਅਮਰੀਕਾ 'ਚ ਪੱਕਾ ਆ।
And Dubbo and Orange.
ਓ।
ਆਹੋ।
ਕਿੱਥੇ ਦਾ?
ਤਾਂ ਉਹ ਕਹਿੰਦੇ ਵੀ ਇਹਨੇ ਕੁੜੀ ਦੇਖ ਕੋਈ ਇੱਧਰ ਬੈਠੀ, ਹੁਣ ਤੂੰ ਵੀ ਇੰਡੀਆ 'ਚ।
ਮੈਂ ਕਿਹਾ ਸੱਟ ਨਾ ਲਵਾ ਦੇ।
ਭੂਆ ਦਾ ਖਿਆਲ ਰੱਖਦੀ ਤੇਰਾ।
ਆਹੋ।
ਤੇ ਫੁੱਟਬਾਲ ਕਲੱਬ ਦਾ ਨਾਂ ਕੀ ਆ?
Hanwood.
ਕੀ?
Hanwood F C.
ਇਹ ਕਿੱਥੇ ਆ?
Um, ਆ ਇਹਦਾ ਛੋਟਾ ਟਾਊਨ ਆ, ਇਹਦਾ ਨੇੜ ਆਪਣਾ ਘਰ।
ਆਇਓ, ਕਿਹਨੇ ਮਾਰਿਆ? ਕਿਹਨੇ ਮਾਰਿਆ?
समझ रहे हो? समझ रहे हो आप? समझ रहे हो ना?
ਨਹੀਂ ਆਂਟੀ
ਕਜਰੀ ਕਜਰੀ ਆਂਟੀ ਕਹਿੰਦੀ ਆ।
ਕੀ ਕਹਿੰਦੇ?
ਬਾਬੇ ਦੀ ਕੁੜੀ ਕਹਿੰਦੀ ਰਿਸ਼ਤਾ ਕਰਾ।
ਲੈ ਕਰਾ ਲਓ।
ਕਜਰੀ।
ਪਰ ਉਹ ਬਾਬਿਆਂ ਦੀ ਕੁੜੀ ਆ, ਮੁੰਡਾ ਥੋੜੀ ਆ।
ਮੁੰਡਾ ਥੋੜਾ, ਕੁੜੀ ਆ।
ਕੁੜੀ ਕੁੜੀ।
ਉਹਨਾਂ ਦੇ
ਪੜੀ ਉਹ ਆ, ਕਾਫੀ ਪੜੀ ਆ।
ਉਹ ਰਾਜਾ ਕਿੱਥੇ ਗਿਆ ਆ? ਉਹ ਲੇਲਾ ਵਾਲਾ, ਉਹ ਵਿਆਹ ਕਰਾਇਆ ਉਹਨੇ?
ਉਹ ਤਾਂ ਇੱਥੇ ਹੀ ਆ।
ਵਿਆਹ ਕਰਾਇਆ?
ਮੈਨੂੰ ਕਰਾਇਆ ਹੁਣ।
ਖਤਮ, ਬਾਏ ਬਾਏ।